ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, 507 ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਫੇਸਬੁੱਕ ਦਾ ਪੇਜ ਫੋਲੋ ਕਰਿਆ ਕਰੋ, YouTube ਦਾ ਪੇਜ ਫੋਲੋ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ, ਭਰਾ ਬਣ ਕੇ ਲਾਈਕ ਕਰ ਦਿਆ ਕਰੋ। ਸੋਨਾਲੀਕਾ ਲੈ ਕੇ ਆਏ ਆ, 60 ਫਾਰਮ ਲੈ ਕੇ ਆਏ ਆ, 855 ਲੈ ਕੇ ਆਏ ਆ, 3630 ਲੈ ਕੇ ਆਏ ਆ, 15 ਫੁੱਟਾ ਟਰਾਲਾ ਲੈ ਕੇ ਆਏ ਆ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਅੱਠ ਨੜੀ ਹੱਬ ਆ, 10 ਇੰਚੀ ਗਾਡਰ ਆ, 2 ਫੁੱਟ ਵਾੜ ਆ ਤੇ ਡਾਲਾ ਲੱਗਿਆ ਵਾ ਪੱਤੀਆਂ ਵਾਲਾ ਗੰਨੇ ਵਾਲੇ ਵੀਰਾਂ ਵਾਸਤੇ। ਟਰਾਲਾ 855 ਤੇ ਚੱਲਿਆ ਵਾ, ਆਹ ਤੇ 855 ਲਿਖਿਆ ਵਾ। ਟੂਲ ਬਾਕਸ ਵੱਡਾ ਲੱਗਿਆ ਵਾ, ਪੂਰਾ ਸੋਹਣਾ ਟਰਾਲਾ। ਟੂਲ ਬਾਕਸ ਬਹੁਤ ਵਧੀਆ ਲੱਗਿਆ ਵਾ। 15 ਫੁੱਟ ਲੰਮਾ, 7.25 ਫੁੱਟ ਚੌੜਾ ਤੇ ਇਹ 10 ਇੰਚੀ ਗਾਡਰ ਆ ਤੇ ਅੱਠ ਨੜੀ ਹੱਬ ਆ, 5 ਇੰਚੀ ਹਿੱਸਾ, 55 ਇੰਚ ਮੱਛੀ ਹੁੱਕ ਆ ਤੇ ਪੂਰਾ ਵਧੀਆ ਟਰਾਲਾ ਗਾ, ਰੱਸੇ ਕਸਣ ਵਾਲਾ ਲੱਗਿਆ, ਕੁੰਡੀਆਂ ਸ਼ੁੰਡੀਆਂ ਲੱਗੀਆਂ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਤੇ ਕਿਸੇ ਵੀਰ ਭਾਈ ਨੇ ਲੈਣਾ, ਫਰਸ਼ ਪੂਰੀ ਸਾਫ਼ ਪਈ ਆ, ਕਿਤੋਂ ਗਲੀ ਸੜੀ ਨਹੀਂ। ਕੋਕਾ ਪੀਸ ਟਰਾਲਾ, ਜਮਾਂ ਜਮਾਂ ਸ਼ੀਸ਼ੇ ਵਾਂਗੂ ਫਰਸ਼ ਚਲਕਦੀ ਆ, ਮਿੱਟੀ ਲੱਗੀ ਮਾੜੀ ਮੋਟੀ ਤੇ ਕਿਤੋਂ ਗਲੀ ਨਹੀਂ। ਆਹ ਇਹਦਾ ਹੱਬ ਵੇਖ ਸਕਦੇ, ਅੱਠ ਨੜੀ ਆ ਤੇ 80 ਪੈਸੇ ਟਾਇਰ ਆ ਚਾਰੇ ਇਹਦੇ, 80 ਪੈਸੇ ਟਾਇਰ ਆ, 80 ਪੈਸੇ ਟਾਇਰ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ 2,80,000, 2,80,000 ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰਾਲਾ ਹੈਵੀ ਤੋਂ ਭਾਰਾ ਬਣਿਆ ਵਾ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 2,80,000 ਰੁਪਈਆ ਰੇਟ ਆ, 15 ਫੁੱਟ ਲੰਮਾ, 7 ਫੁੱਟ ਚੌੜਾ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਏਰੀਆ ਗੁਰਦਾਸਪੁਰ, ਕੋਕਾ ਪੀਸ ਟਰਾਲਾ, 80 ਪੈਸੇ ਟਾਇਰ, ਕੋਕਾ ਪੀਸ ਟਰਾਲਾ ਜਮਾਂ। ਤੇ ਵੀਡੀਓ ਸਾਰੀ ਵੇਖਿਆ ਕਰੋ ਭਰਾ ਬਣ ਕੇ, ਸਕਿੱਪ ਨਾ ਕਰਿਆ ਕਰੋ। ਤੇ ਕਿੰਨੀ ਕੁ ਜਾਣਕਾਰੀ ਆਪਾਂ ਨੂੰ ਪਤਾ ਹੁੰਦੀ, ਉਨੀ ਕੁ ਦੇ ਦਿੰਦੇ ਹੈ ਨਾ। ਆਪਾਂ ਨਾ ਵੀ ਮਾਤੜ ਜਿਹੇ ਬੰਦੇ ਆ ਤੇ ਪੜ੍ਹੇ ਲਿਖੇ ਤਾਂ ਐਡੇ ਹੈ ਨਹੀਂ ਆਪਾਂ। 3630 ਟਰੈਕਟਰ ਆ, 2016 ਮਾਡਲ ਆ, ਤੇਲ 'ਚ ਬ੍ਰੇਕਾਂ, ਪਾਵਰ ਸਟੀਅਰਿੰਗ ਦਾ ਹੈ ਨਹੀਂ ਇਹ ਤੇ ਘੋੜਾ ਬੰਪਰ ਲੱਗਿਆ ਵਾ ਤੇ ਆ ਮੀਟਰ ਦੀ ਫੋਟੋ ਆ ਗਈ ਉੱਤੇ, ਵੇਖ ਸਕਦੇ ਆ। 60 ਤੋਂ 65 ਪੈਸੇ ਟਾਇਰ ਆ, ਇੰਜਣ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 2016 ਮਾਡਲ ਆ, ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਅਗਲਿਆਂ ਨੇ ਤੇ ਰੇਟ ਦੱਸਦੇ ਨਹੀਂ ਕਈ ਬੰਦੇ, ਉਹ ਕਹਿੰਦੇ ਰੇਟ ਫੋਨ ਤੇ ਕਰਾਂਗੇ। ਮੂਹਰਲੇ ਟਾਇਰ ਜਮਾਂ ਨਵੇਂ ਆ, ਰੰਗ ਪੇਂਟ ਦਾ ਨਹੀਂ ਰਿਹਾ, ਕਾਗਜ਼ ਪੱਤਰਾਂ ਦਾ ਨਹੀਂ ਰਿਹਾ ਟਰੈਕਟਰ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਪਾਵਰ ਸਟੀਅਰਿੰਗ ਤੋਂ ਬਿਨਾਂ 2016 ਮਾਡਲ ਤੇ ਕੋਕਾ ਪੀਸ ਟਰੈਕਟਰ ਆ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ।
ਤੇ ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ, 1 ਰੁਪਈਆ ਨਾ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ, ਬਹੁਤ ਕੁਝ ਲੈ ਕੇ ਆਏ ਆ। ਫਾਰਮ ਟਰੈਕ 35, ਇੰਜਨ ਗੇਅਰ ਦਾ ਓਕੇ ਆ, 2022 ਮਾਡਲ ਆ, ਬੈਟਰੀ ਸ਼ੈਟਰੀ ਜਮਾਂ ਨਵੀਂ ਆ, ਮੂਹਰਲੇ ਟਾਇਰ ਜਮਾਂ ਨਵੇਂ ਆ, ਮਗਰਲੇ ਟਾਇਰ 60 65 ਆ 90 ਪੈਸੇ ਆ। ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਜਮਾਂ ਨੀਰਾ ਹੀ ਟਰੈਕਟਰ ਆ ਤੇ ਆ ਰੰਗ ਪੇਂਟ ਵੀ ਨੀਰਾ ਆ, ਮੀਟਰ ਦੀ ਫੋਟੋ ਆ ਗਈ ਉੱਤੇ, ਵੇਖ ਸਕਦੇ ਆ। ਬਹੁਤ ਸੋਹਣਾ ਟਰੈਕਟਰ ਆ, ਨਵੇਂ ਮਾਡਲ 'ਚ ਟੌਪ ਮਾਡਲ ਆ, ਡਬਲ ਕਲੱਚ, ਤੇਲ 'ਚ ਬ੍ਰੇਕਾਂ, ਇੰਜਨ ਡਿਸਕ ਬ੍ਰੇਕਾਂ 'ਚ ਆ। ਤੇ ਕੋਕਾ ਪੀਸ ਟਰੈਕਟਰ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਬੰਪਰ ਸ਼ੰਪਰ ਵਧੀਆ ਲੱਗਿਆ, ਹੁੱਕ ਲੱਗੀ ਮੂਹਰੇ ਤੇ ਪਾਵਰ ਸਟੀਅਰਿੰਗ, ਇੰਜਨ ਗੇਅਰ ਤੇ ਓਕੇ, 2022 ਮਾਡਲ। ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਅਗਲਿਆਂ ਨੇ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਟਰੈਕਟਰ ਆ, ਜਮਾਂ ਨਵਾਂ ਟਰੈਕਟਰ, 2022 ਮਾਡਲ ਤੇ ਰੰਗ ਪੇਂਟ ਦਾ ਜਮਾਂ ਨੀਰਾ ਜਿਹਾ, ਬਹੁਤ ਘੱਟ ਰੇਟ ਚੱਲਿਆ ਵਾ। ਤੇ 2013 ਮਾਡਲ ਆ, ਇੰਜਨ ਗੇਅਰ ਦਾ ਓਕੇ ਆ, ਸੋਨਾਲੀਕਾ 60, ਮਗਰਲੇ ਟਾਇਰਾਂ ਦੇ ਵੇਟ ਲੱਗੇ ਆ, ਪਾਵਰ ਸਟੀਅਰਿੰਗ, ਡਬਲ ਕਲੱਚ ਆ, ਫਾਈਬਰ ਦੀ ਛਤਰੀ ਲੱਗੀ ਆ। ਕੋਕਾ ਪੀਸ ਟਰੈਕਟਰ ਹੈ, ਬਹੁਤ ਪੰਥੇ ਸੋਨਾਲੀਕੇ RS Sonalika 60, 16 ਦੇ ਟਾਇਰ ਆ। ਟਾਇਰ ਹੈਗੇ 65 60 ਪੈਸੇ। ਰੰਗ ਪੇਂਟ ਦਾ ਟਰੈਕਟਰ ਨੀਰਾ ਜਿਹਾ, ਬਹੁਤ ਘੱਟ ਰੇਟ ਚੱਲਿਆ ਵਾ, ਇੱਕੇ ਹੱਥ ਟਰੈਕਟਰ ਚੱਲਿਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਦਿੰਦੇ ਆ। 2000 ਹੈਗਾ 13 ਮਾਡਲ, ਰੇਟ ਹੈਗਾ 4,35,000, 4,35,000 ਰੁਪਈਆ ਰੇਟ ਆ। 2013 ਮਾਡਲ, ਇੰਜਨ ਗੇਅਰ ਦਾ ਓਕੇ, ਡਬਲ ਕਲੱਚ, ਪਾਵਰ ਸਟੀਅਰਿੰਗ, ਤੇਲ 'ਚ ਬ੍ਰੇਕਾਂ, ਡਿਸਟ੍ਰੀਬਿਊਟਰ ਲੱਗਿਆ ਵਾ ਤੇ ਕਾਗਜ਼ ਪੱਤਰਾਂ ਦਾ ਨੀਰਾ ਹੀ ਟਰੈਕਟਰ ਤੇ ਕਾਪੀ ਛਾਪੀ ਪੰਜਾਬ ਨੰਬਰ, ਮਾਲਕ ਵੀ ਤੇ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰ, ਸਾਰੀ ਜਾਣਕਾਰੀ ਫੋਨ ਲਾ। 855 ਟਰੈਕਟਰ ਆ, 2009 ਮਾਡਲ ਆ, 14 9 28 ਦੇ ਟਾਇਰ ਆ, ਇੰਜਨ ਗੇਅਰ ਦਾ ਓਕੇ ਆ, 100 ਰਿਪੇਅਰ ਦੀ ਬੈਟਰੀ ਨਵੀਂ ਰੱਖੀ ਆ ਤੇ 2009 ਮਾਡਲ ਆ, ਡਬਲ ਕਲੱਚ, ਪਾਵਰ ਸਟੀਅਰਿੰਗ ਹੈ ਨਹੀਂ ਤੇ ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਮੂਹਰਲੇ ਟਾਇਰ 90 ਪੈਸੇ ਆ, ਮਗਰਲੇ ਟਾਇਰ 70 80 ਪੈਸੇ ਆ ਤੇ 2 9 14 9 28 ਦੇ ਟਾਇਰ ਆ ਤੇ ਇੰਜਨ ਗੇਅਰ ਦਾ ਓਕੇ ਆ, 100 ਰੁਪਏ ਦੀ ਬੈਟਰੀ ਨਵੀਂ ਰੱਖੀ ਆ। ਮਾਲਕ ਵੀ ਦਾ ਨੰਬਰ ਉੱਤੇ ਕਹਿੰਦੇ ਆ, ਰੇਟ ਹੈਗਾ 3,80,000। ਕੋਕਾ ਪੀਸ ਟਰੈਕਟਰ 855, ਵਾਹ ਕੇ ਲੈ ਸਕਦੇ ਆ। ਪਹਿਲੇ ਨਾਂ ਦੇ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਰੰਗ ਪੇਂਟ ਜਮਾਂ ਨੀਰਾ ਜਿਹਾ ਕਿ ਮਾੜਾ ਜਿਹਾ ਦਾਸ ਜਿਹਾ ਹੋਇਆ ਵਾ। ਟਰੈਕਟਰ ਧੁੱਪੇ ਖੜ੍ਹਾ ਰਿਹਾ, ਬਾਹਰ ਖੜ੍ਹਾ ਸੀ ਟਰੈਕਟਰ, ਤਾਂ ਰੰਗ ਦਾਸ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਵੇਖ ਹੀ ਸਕਦੇ ਆ। ਆਹ ਤੁਸੀਂ ਵੇਖ ਹੀ ਸਕਦੇ ਕਿੱਥੇ ਖੜ੍ਹਾ ਹੁਣ ਤੇ ਆਹ ਪਲੇਟ ਆ ਗਈ ਟਰੈਕਟਰ ਦੀ, ਪੜ੍ਹ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਰੇਟ ਹੈਗਾ 3,20,000। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ।